ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸੱਤ ਪੋਹ ਹੈ। ਕੱਲ੍ਹ ਆਪਾਂ ਇਤਿਹਾਸ ਸਰਵਣ ਕੀਤਾ ਸੀ ਛੇ ਪੋਹ ਦਾ, ਕਿਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੇ ਆਪਣੇ ਸਿੰਘਾਂ ਸਮੇਤ ਤੇ ਆਪਣੇ ਪਰਿਵਾਰ ਸਮੇਤ ਕਿਵੇਂ ਅਨੰਦਪੁਰ ਸਾਹਿਬ ਜੀ ਦਾ ਜਿਹੜਾ ਕਿਲ੍ਹਾ ਛੱਡਿਆ ਸੀ। ਤੇ ਸਤਿਗੁਰਾਂ ਨੇ ਰਾਤ ਨੂੰ ਛੇ ਪੋਹ ਰਾਤ ਨੂੰ ਇਹ ਕਿਲ੍ਹਾ ਆਨੰਦਗੜ੍ਹ ਦਾ ਛੱਡਿਆ ਸੀ। ਤੇ ਉਸ ਕਿਲ੍ਹੇ ਦੇ ਵਿੱਚੋਂ ਨਿਕਲਦਿਆਂ ਨਿਕਲਦਿਆਂ ਫਿਰ ਸੱਤ ਪੋਹ ਹੋ ਜਾਂਦੀ ਹੈ, ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਸਰਸਾ ਨਦੀ ਦੇ ਕਿਨਾਰੇ ਉੱਥੇ ਫਿਰ ਸਤਿਗੁਰੂ ਜੀ ਭਾਈ ਦਇਆ ਸਿੰਘ ਜੀ ਨੂੰ ਹੁਕਮ ਕਰਦੇ ਨੇ ਕਿ ਅੰਮ੍ਰਿਤ ਵੇਲਾ ਹੋ ਚੁੱਕਾ ਹੈ ਤੇ ਆਸਾ ਜੀ ਦੀ ਵਾਰ ਦੀ ਜਿਹੜੀ ਬਾਣੀ ਪੜ੍ਹੀ ਜਾਵੇ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀ ਜਾਵੇ। ਉੱਥੇ ਫਿਰ ਇਤਿਹਾਸ ਕਹਿੰਦਾ ਹੈ, ਦੀਵਾਨ ਲੱਗਾ ਤੇ ਸਿੰਘਾਂ ਨੇ ਫਿਰ ਬਾਣੀ ਪੜ੍ਹ ਕੇ ਸੁਣਾਈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੂੰ। ਤੇ ਫਿਰ ਸਤਿਗੁਰੂ ਜੀ ਨੇ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ ਤੇ ਹੋਰ ਸਾਰੇ ਪਰਿਵਾਰ ਨੂੰ ਉਸ ਜਗ੍ਹਾ ਦੇ ਉੱਤੇ ਇਕੱਠਿਆਂ ਕੀਤਾ ਸਰਸਾ ਨਦੀ ਦੇ ਕਿਨਾਰੇ। ਤੇ ਪਿੱਛੋਂ ਜਿਹੜੇ ਮੁਗਲਾਂ ਨੇ ਹਮਲਾ ਬੋਲਿਆ ਹੈ, ਪਿੱਛੋਂ ਜਿਹੜੇ ਜਦੋਂ ਹਮਲਾ ਹੋਇਆ ਹੈ ਤੇ ਉੱਥੇ ਬਾਬਾ ਅਜੀਤ ਸਿੰਘ ਜੀ ਤੇ ਨਾਲ ਭਾਈ ਉਦੇ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਇਹਨਾਂ ਵਰਗੇ ਜਿਹੜੇ ਸਿੰਘ ਨੇ ਉਹਨਾਂ ਨੇ ਉਹਨਾਂ ਮੁਗਲ ਫੌਜਾਂ ਨੂੰ ਰੋਕਿਆ ਹੋਇਆ ਹੈ। ਇੱਥੇ ਗੁਰੂ ਕੀਆਂ ਸਾਰੀਆਂ ਫੌਜਾਂ ਇਕੱਠੀਆਂ ਹੋਈਆਂ ਨੇ। ਜਦੋਂ ਫਿਰ ਉਸ ਜਗ੍ਹਾ ਦੇ ਉੱਤੇ ਘਮਸਾਨ ਦਾ ਯੁੱਧ ਹੋਇਆ, ਯੁੱਧ ਹੋਇਆ, ਤੇ ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੇ ਹੁਕਮ ਕੀਤਾ ਕਿ ਹੁਣ ਤੁਸੀਂ ਜਿਹੜੇ ਘੋੜੇ ਨੇ ਆਪਣੇ ਸਰਸਾ ਨਦੀ ਦੇ ਅੱਗੇ ਵਧਾਉਣੇ ਸ਼ੁਰੂ ਕਰੋ। ਤੇ ਫਿਰ ਉਸ ਜਗ੍ਹਾ ਦੇ ਉੱਤੋਂ ਫਿਰ ਜਿਹੜੇ ਸਿੰਘਾਂ ਨੇ, ਸਿੰਘਾਂ ਦੇ ਸਮੇਤ ਜਿਹੜਾ ਪਰਿਵਾਰ ਹੈ ਸਤਿਗੁਰਾਂ ਦਾ, ਉਸ ਜਗ੍ਹਾ ਤੋਂ ਫਿਰ ਸਰਸਾ ਨਦੀ ਦੇ ਉੱਤੋਂ ਫਿਰ ਉਹਨਾਂ ਨੇ ਫਿਰ ਚਾਲੇ ਪਾਏ ਅੱਗੇ। ਉੱਥੇ ਇਤਿਹਾਸ ਕਹਿੰਦਾ ਹੈ ਇਤਨੀ ਵੱਡੀ ਸ਼ਹਾਦਤ ਹੋਈ ਕਿ ਸਤਿਗੁਰਾਂ ਦੇ ਨਾਲ ਸੱਤ ਸੌ ਦੇ ਕਰੀਬ ਸਿੰਘ ਸਨ। ਉਸ ਜਗ੍ਹਾ ਦੇ ਉੱਤੇ ਸ਼ਹੀਦੀ ਵੀ ਹੋਈ ਤੇ ਕਈ ਸਿੰਘ ਫਿਰ ਸਰਸਾ ਦੀ ਨਦੀ ਦੇ ਭੇਟ ਚੜ੍ਹ ਗਏ।
ਤੇ ਜਿਹੜਾ ਸਤਿਗੁਰਾਂ ਦੇ ਮਹਿਲ ਸਨ, ਉਹ ਭਾਈ ਮਨੀ ਸਿੰਘ ਜੀ ਦੇ ਨਾਲ ਸਨ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਇਹ ਇੱਕ ਕਿਨਾਰੇ ਤੇ ਚੱਲਦੇ ਹੋਏ ਇਹ ਸਰਸਾ ਨਦੀ ਦੇ ਵਿੱਚ ਨਹੀਂ ਸਨ। ਇੱਕ ਕਿਨਾਰੇ ਤੇ ਚੱਲਦੇ ਹੋਏ ਇਤਿਹਾਸ ਕਹਿੰਦਾ ਹੈ ਜਿਹੜੇ ਸੱਤ ਪੋਹ ਹੈ, ਇਹਨਾਂ ਨੇ ਫਿਰ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਉੱਥੇ ਗੁਜ਼ਾਰੀ। ਕੁੰਮਾ ਮਾਸ਼ਕੀ ਇਹਨਾਂ ਨੂੰ ਆਪਣੀ ਝੁੱਗੀ ਦੇ ਵਿੱਚ ਲੈ ਗਿਆ। ਸੱਤ ਪੋਹ ਦੀ ਰਾਤ ਹੈ ਜਿਹੜੀ ਉਹਨਾਂ ਨੇ ਉੱਥੇ ਜਾ ਕੇ ਗੁਜ਼ਾਰੀ। ਤੇ ਉਧਰ ਕਲਗੀਧਰ ਪਾਤਸ਼ਾਹ ਜੀ ਜਦੋਂ ਸਰਸਾ ਨਦੀ ਪਾਰ ਕੀਤੀ ਤੇ ਇਹਨਾਂ ਦੇ ਕੋਲ ਹੁਣ ਗਿਣਤੀ ਦੇ ਗੇੜੇ ਬੁਣੇ ਸਿੰਘ ਸਨ। ਕਈ ਸਿੰਘ ਤਾਂ ਸਰਸਾ ਦੀ ਨਦੀ ਦੇ ਵਿੱਚ ਹੀ, ਉਸ ਨਦੀ ਦੇ ਵਿੱਚ ਹੀ ਸ਼ਹੀਦ ਹੋ ਗਏ ਸਨ। ਇੱਥੇ ਫਿਰ ਸਤਿਗੁਰੂ ਜੀ ਅਗਾਂਹ ਕੋਟਲਾ ਨਿਹੰਗ ਖਾਂ ਵਿਖੇ ਆਏ ਨੇ। ਜਿਹੜਾ ਨਿਹੰਗ ਖਾਂ ਸੀ, ਇਹ ਸਤਿਗੁਰਾਂ ਦੇ ਘਰ ਦਾ ਸ਼ਰਧਾਲੂ ਸੀ। ਕਿਸੇ ਸਮੇਂ ਇਸ ਨੇ ਸਤਿਗੁਰਾਂ ਨੂੰ ਆਖਿਆ ਸੀ ਕਿ ਮੇਰੇ ਭੱਠੇ ਦੇ ਉੱਤੇ ਆਪ ਜੀ ਚਰਨ ਪਾਓ, ਮੈਂ ਕੰਮ ਸ਼ੁਰੂ ਕਰਨ ਲੱਗਾ ਹਾਂ। ਫਿਰ ਸਤਿਗੁਰਾਂ ਨੇ ਉਸੇ ਇਹਨਾਂ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਕੰਮ ਚਾਲੂ ਕਰੋ, ਹਾਲੇ ਸਮਾਂ ਨਹੀਂ ਬਣਿਆ, ਜਦੋਂ ਸਮਾਂ ਬਣੇਗਾ ਅਸੀਂ ਤੁਹਾਡੇ ਸਥਾਨ ਤੇ ਜ਼ਰੂਰ ਪਹੁੰਚਾਂਗੇ। ਤੇ ਜਦੋਂ ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਵਿਖੇ ਗਏ ਤੇ ਨਿਹੰਗ ਖਾਂ ਵਿੱਚ ਜਦੋਂ ਆਇਆ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ, ਤੇ ਸਤਿਗੁਰਾਂ ਦੇ ਚਰਨੀ ਪਿਆ ਢਹਿ ਪਿਆ, ਕਹਿੰਦਾ ਹੈ ਸਤਿਗੁਰੂ ਮੈਂ ਤੁਹਾਨੂੰ ਜ਼ਰੂਰ ਸੱਦਿਆ ਸੀ, ਪਰ ਇਸ ਹਾਲਾਤ ਦੇ ਵਿੱਚ ਤੁਸੀਂ ਇਸ ਹਾਲਾਤ ਦੇ ਵਿੱਚ ਆਏ ਹੋ। ਤੇ ਉੱਥੇ ਸਤਿਗੁਰੂ ਜੀ ਕਹਿੰਦੇ ਨੇ ਇਹ ਸਭ ਉਸ ਪਰਮਾਤਮਾ ਦੀ ਖੇਡ ਹੈ, ਉਸ ਪਰਮਾਤਮਾ ਦਾ ਭਾਣਾ ਹੈ। ਤੇ ਫਿਰ ਸਤਿਗੁਰੂ ਜੀ ਨੇ ਜਿਹੜਾ ਨਿਹੰਗ ਖਾਂ ਹੈ ਉਹਨਾਂ ਨੂੰ ਆਪਣੇ ਘਰੇ ਲੈ ਜਾਂਦਾ ਹੈ, ਉੱਥੇ ਜਾ ਕਰਕੇ ਉਹਨਾਂ ਦੀ ਸੇਵਾ ਕਰਦਾ ਹੈ। ਉੱਥੇ ਇਤਿਹਾਸ ਕਹਿੰਦਾ ਹੈ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਦਾ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜਿਨ੍ਹਾਂ ਨੇ ਸੱਤ ਤਵਿਆਂ ਦੀ ਜਿਹੜੀ ਜਿਹੜੇ ਹਾਥੀ ਨੇ ਆਪਣੇ ਸੱਤ ਤਵੇ ਅੱਗੇ ਬੰਨੇ ਹੋਏ ਸਨ, ਉੱਥੇ ਬਰਛੀ ਮਾਰ ਕੇ ਹਾਥੀ ਨੂੰ ਪਿਛਾਂਹ ਭੇਜਿਆ ਸੀ। ਇੱਕ ਮਸਤੇ ਹੋਏ ਹਾਥੀ ਨੂੰ ਉਸ ਦੇ ਨਾਲ ਮੁਕਾਬਲਾ ਕੀਤਾ ਸੀ ਉਹੀ ਭਾਈ ਬਚਿੱਤਰ ਸਿੰਘ, ਜਿਸ ਨੇ ਸਰਸਾ ਨਦੀ ਦੇ ਉੱਤੇ ਵੀ ਮੁਗਲਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਹੈ। ਭਾਈ ਬਚਿੱਤਰ ਸਿੰਘ ਜੀ ਭਾਈ ਮਣੀ ਸਿੰਘ ਦੇ, ਭਾਈ ਮਨੀ ਸਿੰਘ ਜੀ ਦੇ ਉਹਨਾਂ ਦੇ ਬੇਟੇ ਨੇ।
ਤੇ ਭਾਈ ਬਚਿੱਤਰ ਸਿੰਘ ਜੀ ਜੋ ਕਿ ਜੰਗ ਦੇ ਵਿੱਚ ਲੜਦੇ ਹੋਏ ਬਹੁਤ ਫੱਟੜ ਹੋ ਚੁੱਕੇ ਸਨ, ਉਹਨਾਂ ਦਾ ਬਹੁਤ ਖੂਨ ਵਹਿ ਚੁੱਕਿਆ ਸੀ। ਤੇ ਇਤਿਹਾਸ ਕਹਿੰਦਾ ਹੈ, ਫਿਰ ਨਿਹੰਗ ਖਾਂ ਦੇ ਘਰ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕਿ ਹੁਣ ਸਮਾਂ ਨਹੀਂ, ਅਸੀਂ ਇੱਥੇ ਰੁਕ ਨਹੀਂ ਸਕਦੇ, ਅਸੀਂ ਨਹੀਂ ਚਾਹੁੰਦੇ ਤੁਹਾਡੇ ਉੱਤੇ ਇਹ ਕੋਈ ਵਿਪਤਾ ਆਵੇ। ਤੇ ਸਤਿਗੁਰੂ ਜੀ ਕਹਿੰਦੇ ਨੇ ਤੁਹਾਡੇ ਲਾਇਕ ਇੱਕ ਸੇਵਾ ਹੈ। ਤੇ ਨਿਹੰਗ ਖਾਂ ਕਹਿੰਦਾ ਹੈ, ਠੀਕ ਹੈ ਸਤਿਗੁਰੂ, ਜੋ ਤੁਸੀਂ ਕੋਈ ਵੀ ਸੇਵਾ ਲਾਓ ਅਸੀਂ ਕਰਨ ਨੂੰ ਤਿਆਰ ਹਾਂ। ਤੇ ਉੱਥੇ ਸਤਿਗੁਰੂ ਜੀਆਂ ਨੇ ਭਾਈ ਬਚਿੱਤਰ ਸਿੰਘ ਦੀ ਜਿਹੜੀ ਸੇਵਾ ਹੈ ਉਹ ਫਿਰ ਭਾਈ ਨਿਹੰਗ ਖਾਂ ਦੇ ਘਰ ਦੇ ਵਿੱਚ ਲਗਾਈ। ਸਤਿਗੁਰੂ ਜੀ ਕਹਿੰਦੇ ਨੇ ਇਹ ਸਾਡਾ ਸਿੱਖ ਹੈ, ਇਸ ਦੀ ਤੁਸੀਂ ਸੇਵਾ ਕਰਨੀ ਹੈ। ਤੇ ਇਸ ਤਰ੍ਹਾਂ ਫਿਰ ਸਤਿਗੁਰੂ ਜੀਆਂ ਨੇ ਉਸ ਨਿਹੰਗ ਖਾਂ ਦੇ ਘਰ ਦੇ ਵਿੱਚ ਭਾਈ ਬਚਿੱਤਰ ਸਿੰਘ ਜੀਆਂ ਨੂੰ ਭਾਈ ਬਚਿੱਤਰ ਸਿੰਘ ਜੀਆਂ ਨੂੰ ਉੱਥੇ ਫਿਰ ਰੱਖ ਦਿੱਤਾ। ਤੇ ਸਤਿਗੁਰੂ ਜੀਆਂ ਨੇ ਭਾਈ ਬਚਿੱਤਰ ਸਿੰਘ ਦੇ ਸਿਰ ਤੇ ਹੱਥ ਉੱਤੇ ਸਿਰ ਤੇ ਹੱਥ ਫੇਰਿਆ। ਤੇ ਸਤਿਗੁਰੂ ਜੀ ਫਿਰ ਸਤਿਗੁਰੂ ਜੀ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਫਿਰ ਅਗਾਂਹ ਵਧੇ। ਉੱਥੇ ਇਤਿਹਾਸ ਕਹਿੰਦਾ ਹੈ, ਪਿੱਛੋਂ ਫਿਰ ਜਿਹੜੀਆਂ ਮੁਗਲੀਆਂ ਫੌਜਾਂ ਨੇ ਉਹਨਾਂ ਨੇ ਫਿਰ ਕੋਟਲਾ ਨਿਹੰਗ ਖਾਂ ਦੇ ਘਰ ਦੇ ਉੱਤੇ ਧਾਵਾ ਬੋਲ ਦਿੱਤਾ। ਉਹਨਾਂ ਦੀ ਜਿਹੜੀ ਇੱਕ ਮੰਡਲੀ ਹੈ ਉਹ ਕੋਟਲਾ ਨਿਹੰਗ ਖਾਂ ਦੇ ਘਰ ਗ੍ਰਹਿ ਵਿਖੇ ਆਏ ਤੇ ਉਹ ਕਹਿੰਦੇ ਨੇ ਕਿ ਸਾਨੂੰ ਪਤਾ ਲੱਗਾ ਹੈ, ਸਾਨੂੰ ਸੂਹ ਮਿਲੀ ਹੈ, ਤੁਹਾਡੇ ਘਰ ਗੁਰੂ ਗੋਬਿੰਦ ਸਿੰਘ ਆਏ ਨੇ, ਉਹਨਾਂ ਦੇ ਕੁਝ ਸਿੰਘ ਆਏ ਨੇ। ਉਹ ਕਹਿੰਦਾ ਤੁਸੀਂ ਵੇਖ ਸਕਦੇ ਹੋ, ਜਿਹੜਾ ਨਿਹੰਗ ਖਾਂ ਸੀ ਉਹਦੀ ਬਹੁਤ ਵੱਡੀ ਪਾਵਰ ਸੀ ਉਸ ਸਮੇਂ। ਜਦੋਂ ਫਿਰ ਉਹਨਾਂ ਨੇ ਸਾਰੀ ਚੈਕਿੰਗ ਕੀਤੀ, ਸਾਰੇ ਪਾਸੇ ਦੇਖਿਆ ਤੇ ਉਹਨਾਂ ਨੂੰ ਕੁਛ ਨਾ ਮਿਲਿਆ। ਤੇ ਇੱਕ ਕਮਰੇ ਦੇ ਵਿੱਚ ਜਿਹੜਾ ਕਮਰਾ ਬੰਦ ਸੀ ਉਹਨਾਂ ਫਿਰ ਉਹ ਖੋਲ੍ਹਣ ਨੂੰ ਆਖਿਆ। ਤੇ ਅੱਗੋਂ ਨਿਹੰਗ ਖਾਂ ਕਹਿੰਦਾ ਹੈ, ਤੁਸੀਂ ਵੀ ਇੱਜ਼ਤਦਾਰ ਬੰਦੇ ਹੋ, ਇਹ ਇਸ ਕਮਰੇ ਦੇ ਵਿੱਚ ਮੇਰਾ ਦਮਾਦ ਹੈ ਤੇ ਮੇਰੀ ਬੇਟੀ ਹੈ। ਤੇ ਉਹ ਫਿਰ ਇਹ ਜਿਹੜੀ ਆਵਾਜ਼ ਹੈ ਇਹ ਉਹਨਾਂ ਦੀ ਬੇਟੀ ਬੇਟੀ ਮੁਮਤਾਜ਼ ਦੇ ਕੰਨਾਂ ਦੇ ਵਿੱਚ ਪਈ।
ਕਿਉਂਕਿ ਬੇਟੀ ਮੁਮਤਾਜ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਦੀ ਸੀ, ਉਹਨਾਂ ਦੇ ਜਿਹੜੇ ਫੱਟ ਲੱਗੇ ਹੋਏ ਸਨ ਉਹਨਾਂ ਜ਼ਖਮਾਂ ਨੂੰ ਸਾਫ਼ ਕਰ ਰਹੀ ਸੀ। ਤੇ ਉਹ ਜਿਹੜੀ ਮੰਡਲੀ ਫਿਰ ਚਲੇ ਗਈ। ਇਤਿਹਾਸ ਕਹਿੰਦਾ ਹੈ ਜਦੋਂ ਫਿਰ ਜਿਹੜੀ ਬੇਟੀ ਮੁਮਤਾਜ ਹੈ, ਇਹਦਾ ਜਿਹੜਾ ਇਤਿਹਾਸ ਕਹਿੰਦਾ ਹੈ ਕਿ ਇਹਦਾ ਜਿਹੜਾ ਜਨਮ ਹੈ ਸੋਲਾਂ ਸੌ ਉਨਾਨਵੇਂ ਤੋਂ ਸੋਲਾਂ ਸੌ ਉਨਾਨਵੇਂ ਦੇ ਵਿੱਚ ਇਹਦਾ ਜਨਮ ਹੋਇਆ ਤੇ ਅਠਾਰਾਂ ਸੌ ਵੀਹ ਤੱਕ ਇਹ ਇਸ ਧਰਤੀ ਦੇ ਉੱਤੇ ਰਹੀ। ਇੱਕ ਸੌ ਇਕੱਤੀ ਸਾਲ ਦੀ ਉਮਰ ਇਸ ਬੇਟੀ ਨੇ ਜੀ ਹੈ, ਬੇਟੀ ਮੁਮਤਾਜ। ਇਸ ਦੀ ਮੰਗਣੀ ਵੀ ਹੋ ਚੁੱਕੀ ਸੀ, ਪਰ ਇਤਿਹਾਸ ਕਹਿੰਦਾ ਹੈ ਜਦੋਂ ਇਹਦੇ ਕੋਟਲਾ ਨਿਹੰਗ ਖਾਂ ਇਹਦੇ ਪਿਤਾ ਨੇ ਪੁੱਛਿਆ ਕਿ ਬੇਟੀ ਤੇਰੀ ਮੰਗਣੀ ਹੋ ਚੁੱਕੀ ਹੈ, ਤੇ ਅੱਗੋਂ ਬੇਟੀ ਮੁਮਤਾਜ ਕਹਿੰਦੀ ਹੈ, ਪਿਤਾ ਜੀ ਮੇਰਾ ਤਾਂ ਉਸ ਦਿਨ ਹੀ ਆਨੰਦ ਕਾਰਜ ਹੋ ਚੁੱਕਾ ਸੀ, ਉਸ ਦਿਨ ਹੀ ਮੇਰੀ ਸ਼ਾਦੀ ਹੋ ਚੁੱਕੀ ਸੀ, ਜਦੋਂ ਤੁਸੀਂ ਕਿਹਾ ਸੀ ਕਿ ਮੇਰਾ ਦਮਾਦ ਤੇ ਮੇਰੀ ਬੇਟੀ ਅੰਦਰ ਹੈ, ਉਸ ਦਿਨ ਹੀ ਮੈਂ ਇਹਨਾਂ ਨੂੰ ਆਪਣਾ ਪਤੀ ਮੰਨ ਲਿਆ ਸੀ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਇਤਨਾ ਵੱਡਾ ਸਿਦਕ ਉਸ ਦਿਨ ਤੋਂ ਬਾਅਦ ਫਿਰ ਉਸ ਬੇਟੀ ਮੁਮਤਾਜ ਨੇ ਆਪਣੇ ਜੀਵਨ ਦੇ ਵਿੱਚ ਜਦ ਸਤ ਕਮਾਇਆ ਹੈ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਬੇਟੀ ਮੁਮਤਾਜ ਉਹ ਫਿਰ ਉਸ ਜਗ੍ਹਾ ਦੇ ਉੱਤੇ ਜਿੱਥੇ ਭਾਈ ਬਚਿੱਤਰ ਸਿੰਘ ਠਹਿਰੇ ਸਨ, ਉਹ ਨਾਮ ਸਿਮਰਨ ਕਰਦੀ ਰਹੀ, ਉਸ ਪਾਤਸ਼ਾਹ ਦਾ ਧਿਆਨ ਧਰਦੀ ਰਹੀ, ਕਲਗੀਧਰ ਪਾਤਸ਼ਾਹ ਜੀਆਂ ਦਾ। ਤੇ ਨੌ ਪੋਹ ਨੂੰ ਭਾਈ ਬਚਿੱਤਰ ਸਿੰਘ ਦੀ ਸ਼ਹੀਦੀ ਹੁੰਦੀ ਹੈ। ਦੋ ਦਿਨ ਹੀ ਭਾਈ ਬਚਿੱਤਰ ਸਿੰਘ ਫਿਰ ਜਿੰਦੇ ਰਹਿੰਦੇ ਨੇ ਤੇ ਫਿਰ ਕੁਝ ਸਿੰਘਾਂ ਨੂੰ ਬੁਲਾ ਕਰਕੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤੇ ਨਾਲ ਉਹਨਾਂ ਦੇ ਜਿਹੜੇ ਸਿੰਘ ਕੁਛ ਬਚੇ ਹੁੰਦੇ ਨੇ, ਉਹ ਫਿਰ ਚਮਕੌਰ ਦੀ ਗੜ੍ਹੀ ਵਿਖੇ ਪਹੁੰਚ ਜਾਂਦੇ ਨੇ ਸੱਤ ਪੋਹ ਦੇ ਦਿਨ। ਸੱਤ ਪੋਹ ਨੂੰ ਕਿਵੇਂ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਰਹਿੰਦੇ ਨੇ। ਸ਼ਾਮ ਪੈਂਦੀ ਹੈ, ਸ਼ਾਮਾਂ ਨੂੰ ਸੁਧਰ ਸਾਹਿਬ ਸੁਧਰ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਹੈ ਤੇ ਸਤਿਗੁਰੂ ਜੀ ਕੁਝ ਸਿੰਘ ਤਾਂ ਆਰਾਮ ਕਰਨ ਲੱਗ ਪੈਂਦੇ ਨੇ, ਕੋਈ ਸਿੰਘ ਇੰਨੇ ਥਕੇਵੇਂ ਕਰਕੇ ਸੌਂ ਜਾਂਦੇ ਨੇ ਤੇ ਉਧਰ ਕਲਗੀਧਰ ਪਾਤਸ਼ਾਹ ਜੀ ਉਹਨਾਂ ਫਿਰ ਸਿੰਘਾਂ ਦੇ ਜਿਹੜੇ ਜ਼ਖਮ ਹੁੰਦੇ ਨੇ ਉਹਨਾਂ ਨੂੰ ਸਾਫ਼ ਕਰਦੇ ਨੇ। ਕਲਗੀਧਰ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ ਪਿਆਰ ਕਰਦੇ ਨੇ।
ਇਸ ਤਰ੍ਹਾਂ ਉਸ ਰਾਤ ਰਾਤ ਨੂੰ ਵੀ ਸਤਿਗੁਰੂ ਜੀ ਬਹੁਤ ਤਿਆਰ, ਬਹੁਤ ਧਿਆਨ ਰੱਖਦੇ ਨੇ ਸਿੰਘਾਂ ਦਾ, ਬੜਾ ਪਿਆਰ ਕਰਦੇ ਨੇ ਸਿੰਘਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਅਗਲੇ ਦਿਨ ਇਹਨਾਂ ਨੇ ਸ਼ਹੀਦੀ ਪਾ ਜਾਣੀ ਹੈ। ਇਹ ਸੀ ਗੁਰੂ ਕੀ ਪਿਆਰੀ ਸਾਧ ਸੰਗਤ ਸੱਤ ਪੋਹ ਦਾ ਜਿਹੜਾ ਇਤਿਹਾਸ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਕਿਵੇਂ ਸਿੰਘ ਉੱਥੇ ਭੁੱਖਣ ਭਾਣੇ ਨੇ, ਉਧਰੋਂ ਇਤਨੀ ਸਰਦੀ ਹੈ, ਨਾ ਕੁਝ ਉਹਨਾਂ ਦੇ ਕੋਲ ਖਾਣ ਪੀਣ ਵਾਸਤੇ ਕੋਈ ਵਸਤੂ ਹੈ, ਨਾ ਕੋਈ ਉਹਨਾਂ ਦੇ ਕੱਪੜੇ ਲੀੜੇ ਦਾ ਕੋਈ ਪ੍ਰਬੰਧ ਹੈ, ਕਿਉਂਕਿ ਇਹ ਜਿਹੜਾ ਦਸੰਬਰ ਦਾ ਮਹੀਨਾ ਹੈ, ਜਿਹੜਾ ਪੋਹ ਦਾ ਮਹੀਨਾ ਹੈ, ਬਹੁਤ ਜ਼ਿਆਦਾ ਸਰਦੀ ਹੁੰਦੀ ਹੈ। ਆਪ ਜੀ ਨੂੰ ਪਤਾ ਇੱਥੇ ਤਾਂ ਜ਼ਿਆਦਾ ਸਰਦੀ ਨਹੀਂ ਹੈ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਰਦੀ ਪੈ ਰਹੀ ਹੈ ਇਸ ਮਹੀਨੇ ਦੇ ਵਿੱਚ ਵੀ। ਤੇ ਉਹ ਜਿਹੜੀਆਂ ਜਿਹੜੀਆਂ ਰਾਤਾਂ ਨੇ ਕਿਵੇਂ ਉਹਨਾਂ ਨੇ ਕੱਟੀਆਂ ਨੇ। ਜਦੋਂ ਸਤਿਗੁਰੂ ਜੀ ਸਰਸਾ ਨਦੀ ਤੋਂ ਪਾਰ ਹੋ ਕੇ ਆਏ ਨੇ, ਉਹਨਾਂ ਦੇ ਜਿਹੜੇ ਬਸਤਰ ਨੇ ਉਹ ਗਿੱਲੇ ਹੋਏ ਨੇ ਪੂਰੇ। ਕਿਵੇਂ ਉਹਨਾਂ ਨੇ ਰਾਤ ਕੱਟੀ ਹੈ, ਇਹ ਆਪ ਜੀ ਸਭ ਕੁਝ ਮਹਿਸੂਸ ਕਰ ਸਕਦੇ ਹੋ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਕਿਰਪਾ ਕਰਨ। ਅਗਲਾ ਜਿਹੜਾ ਅੱਠ ਦਿਨ ਦਾ, ਅੱਠ ਪੋਹ ਦਾ ਜਿਹੜਾ ਦਿਨ ਹੈ, ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸੋ ਸਤਿਗੁਰੂ ਦੀ ਕਿਰਪਾ ਕਰਨ, ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਸਭਨਾਂ ਦੀਆਂ ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।